Voice of India the team ਸ਼ਹਿਰ ਦੇ ਵੱਖ-ਵੱਖ ਕੋਨਿਆਂ 'ਚ ਜਾ ਕੇ ਉੱਥੋਂ ਦੇ ਬਸ਼ਿੰਦਿਆਂ ਦੀਆਂ ਮੁਸ਼ਕਲਾਂ ਨੂੰ ਸਮਝਣ ਦਾ ਯਤਨ ਕਰਦੀ ਹੈ। ਅੱਜ ਅਸੀਂ ਕੈਸਲਬੇਰੀ ਏਰੀਏ ਦੇ ਵਿੱਚ ਆਏ ਹਾਂ, ਨਾਰਥ ਵੈਸਟ ਵਿੱਚ ਏਰੀਆ ਪੈਂਦਾ। ਬਹੁਤੇ ਸਾਲ ਨਹੀਂ ਹੋਏ ਇਹ ਏਰੀਆ ਡਿਵੈਲਪ ਹੋਣਾ ਸ਼ੁਰੂ ਹੋਇਆ ਸੀ। ਬਹੁਤ ਸਾਰੇ ਘਰ ਅਜੇ ਨਵੇਂ ਲੱਗਦੇ ਪਏ ਆ। ਪਰ ਇਹ ਏਰੀਆ ਸਹੂਲਤਾਂ ਤੋਂ ਸੱਖਣਾ। ਇਹ ਸਾਡੇ ਨਾਲ ਇਸ ਇਲਾਕੇ ਦੇ ਬਜ਼ੁਰਗ ਨੇ ਜਾਂ ਇੱਥੋਂ ਦੇ ਬਸ਼ਿੰਦੇ ਨੇ, ਜਿਨ੍ਹਾਂ ਨੂੰ ਇਸ ਇਲਾਕੇ ਦੀਆਂ, ਇਸ ਖਿੱਤੇ ਦੀਆਂ ਮੁਸ਼ਕਲਾਂ ਦਾ ਬਖੂਬੀ ਪਤਾ ਹੈ। ਅਸੀਂ ਉਹ ਮੁਸ਼ਕਲਾਂ ਇਹਨਾਂ ਕੋਲੋਂ ਸੁਣਨ ਆਏ ਹਾਂ ਤੇ ਕੋਸ਼ਿਸ਼ ਕਰਾਂਗੇ ਇਹਨਾਂ ਦਾ ਹੱਲ ਕਰਨ ਦੇ ਲਈ ਅਧਿਕਾਰੀਆਂ ਦੇ ਨਾਲ, ਉੱਚ ਅਧਿਕਾਰੀਆਂ ਨਾਲ ਜਾਂ ਸੰਬੰਧਿਤ ਜਿਹੜੇ ਸਾਡੇ ਨੁਮਾਇੰਦੇ ਆ, ਸਿਆਸੀ ਨੁਮਾਇੰਦੇ ਆ, ਉਹਨਾਂ ਤੱਕ ਇਹ ਆਵਾਜ਼ ਜਿਹੜੀ ਹੈ ਤੁਹਾਡੀ ਸਾਰਿਆਂ ਦੀ ਪਹੁੰਚਾਈ ਜਾਵੇ। ਵਾਇਸ ਆਫ ਇੰਡੀਆ ਵੱਲੋਂ ਤੁਹਾਡੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਤੁਸੀਂ ਸਮਾਂ ਕੱਢਿਆ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ ਉੱਬੀ ਜੀ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਇਸ ਏਰੀਏ ਬਾਰੇ ਕੋਈ ਸਾਨੂੰ ਜਾਣਕਾਰੀ ਦੇਵੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਨੂੰ, ਜਿੰਨੇ ਵੀ ਇੱਥੇ ਕੈਸਲਬਰੀ ਦੇ ਨੁਮਾਇੰਦੇ ਆਏ ਨੇ। ਮੇਰਾ ਨਾਮ ਸੁਖਵਿੰਦਰ ਸਿੰਘ ਉੱਬੀ ਆ। ਮੈਂ 2015-16 ਤੋਂ ਇੱਥੋਂ ਮਕਾਨ ਬਣਨੇ ਸ਼ੁਰੂ ਹੋਏ ਨੇ। 2017-18 ਤੱਕ ਕਾਫੀ ਭਰ ਗਿਆ ਸੀ ਏਰੀਆ, ਮੇਰੇ ਖਿਆਲ ਬਹੁਤ ਘੱਟ ਪਲਾਟ ਹੋਣੇ ਆ। ਸਾਡੀ ਸਭ ਤੋਂ ਪਹਿਲੀ ਜਿਹੜੀ ਡਿਮਾਂਡ ਸੀ ਇੱਥੇ ਬੱਸ ਦੀ ਡਿਮਾਂਡ ਸੀਗੀ, ਕਿਉਂਕਿ ਜੇ ਅਸੀਂ ਇੱਕ ਸਿੰਪਲ ਜਿਹੀ ਗੱਲ ਸੋਚੀਏ ਕਿ ਜੇ ਲਾਸਟ ਸਾਡਾ ਜਿਹੜਾ ਟਰਨਿੰਗ ਪੁਆਇੰਟ ਆ, 255 ਨੰਬਰ ਘਰ ਪੈਂਦਾ, ਅਗਰ ਉਹਨਾਂ ਨੇ ਬੱਸ ਤੇ ਜਾਣਾ ਤਾਂ ਪੂਰਾ 2.5 ਕਿਲੋਮੀਟਰ ਪੈਦਲ ਜਾਣਾ ਪਊਗਾ। ਤੇ ਅੱਜ ਦੀ ਡੇਟ 'ਚ ਸਨੋ ਦਾ ਟਾਈਮ ਆ ਤੇ ਬੱਚਾ, ਤੁਸੀਂ ਇੱਕ ਚੀਜ਼ ਦਾ ਕਿੰਨੀ ਤਕਲੀਫ ਆ ਕਿ ਜਿਹੜਾ ਬੱਚਾ 2.5 ਕਿਲੋਮੀਟਰ ਚੱਲ ਕੇ ਜਾਂਦਾ, ਬੱਸ ਫੜਨ 2.5 ਕਿਲੋਮੀਟਰ ਚੱਲ ਕੇ ਆਉਂਦਾ, ਤੇ ਉਹਦੇ ਲਈ ਕਿੰਨੀ ਤਕਲੀਫ ਆ। ਸਾਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਦੇ ਸਾਈਨ ਕਰਾਓ। ਅਸੀਂ ਕੁਛ ਨੁਮਾਇੰਦਿਆਂ ਦੇ ਨਾਲ, ਸਾਡੇ ਪੁਰੀ ਸਾਹਿਬ, ਹੋਰ ਮੱਖਣ ਜੀ, ਹੋਰ ਕਾਫੀ ਬੰਦੇ ਸਾਡੇ ਰਲ ਕੇ 450 ਬੰਦਿਆਂ ਦੇ ਸਾਈਨ ਕਰਾ ਕੇ ਅਸੀਂ ਦੇਵੀ ਸ਼ਰਮਾ ਜੀ ਨੂੰ ਵੀ ਦਿੱਤੇ ਆ। ਲੇਕਿਨ ਉਸ ਤੋਂ ਬਾਅਦ ਵੀ ਸੁਣਵਾਈ ਨਹੀਂ। ਪਤਾ ਨਹੀਂ ਕਿ ਇਹ ਏਰੀਆ ਨਾਲ ਕੀ, ਮਤਲਬ ਕੋਈ ਨਾਰਾਜ਼ਗੀ ਆ ਜਾਂ ਕੀ ਆ, ਸਾਨੂੰ ਨਹੀਂ ਪਤਾ। ਵੀ ਜੇ ਹੁਣ ਬੱਸ ਵੀ ਲਗਾਈ ਆ ਤੇ 9 ਸਾਲਾਂ ਬਾਅਦ ਲਗਾਈ ਗਈ ਆ, ਤੇ ਮੈਂ ਕਿਹਾ ਫਿਰ ਵੀ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇੱਕ ਬੱਸ ਉਹਨਾਂ ਨੇ ਗਾਰਡਨ ਸਿਟੀ ਤੱਕ ਲਵਾਈ ਆ, ਜਿਹਨਾਂ ਕਿ ਇਸ ਏਰੀਆ ਦਾ ਪਰਪਸ ਕੋਈ ਸੋਲਵ ਹੋਣ ਵਾਲਾ ਕੰਮ ਨਹੀਂ ਬਣਦਾ, ਕਿਉਂਕਿ ਕਈਆਂ ਬੰਦਿਆਂ ਨੇ ਯੂਨੀਵਰਸਿਟੀ ਜਾਣਾ, ਕਈਆਂ ਨੇ ਇੱਧਰ ਪੋਲੋ ਪਾਰਕ ਜਾਣਾ, ਕਿ ਮਤਲਬ ਉਹ ਕੋਈ ਜ਼ਿਆਦਾ ਉਹਦਾ ਬੈਨੀਫਿਟ ਨਹੀਂ। ਚਲੋ ਠੀਕ ਆ, ਥੋੜ੍ਹਾ ਬਹੁਤਾ ਬੈਨੀਫਿਟ ਹੋ ਗਿਆ ਕਿ ਬੰਦਾ ਇੱਥੋਂ ਚੱਲ ਕੇ ਬੱਸ ਦੂਜੀ ਲੈ ਸਕਦਾ ਵਾ। ਤੇ ਸਭ ਤੋਂ ਪਹਿਲੀ ਤਾਂ ਸਾਡੀ ਡਿਮਾਂਡ ਆ ਬੱਸ ਦੀ ਆ ਵੀ ਬੱਸ ਸਾਡੇ ਕੋਈ ਪ੍ਰੋਪਰ ਬੱਸ ਲਗਾਈ ਜਾਵੇ ਤੇ ਜਾਂ ਤਾਂ 77 ਨੰਬਰ ਨੂੰ ਇਹ ਕਵਰ ਕੀਤਾ ਜਾਵੇ ਤਾਂ ਚਾ ਕੇ ਸਾਰਾ ਏਰੀਆ ਕਵਰ ਕਰ ਲਵੇ। ਕਿਉਂਕਿ ਬੱਸ ਦਾ ਡਿਮਾਂਡ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ। ਅੱਜ ਨਵੇਂ ਏਰੀਆ ਬਣਦੇ ਆ, 2 ਜਾਂ 2.5 ਸਾਲਾਂ 'ਚ ਬੱਸ ਲੱਗ ਜਾਂਦੀ ਆ। ਔਰ ਕੈਸਲਬਰੀ ਏਰੀਆ ਨਾਲ ਪਤਾ ਨਹੀਂ ਕੀ ਨਾਰਾਜ਼ਗੀ ਆ ਜਾਂ ਕੁਛ ਹੋਰ ਆ, ਇੱਥੇ ਕੋਈ ਡਿਵੈਲਪਮੈਂਟ ਨਹੀਂ, ਕੁਛ ਨਹੀਂ ਆ।
ਉਸ ਤੋਂ ਇਲਾਵਾ ਕੀ ਹੋਰ ਤੁਹਾਡੀਆਂ ਮੁਸ਼ਕਲਾਂ?
ਦੂਜਾ ਗੱਲ ਹੈ ਕਿ ਜਿੱਦਾਂ ਮੈਂ ਤੁਹਾਨੂੰ ਕਿਹਾ, ਸਨੋ ਦੇ ਟਾਈਮ ਤੇ ਬੱਸ 2.5 ਕਿਲੋਮੀਟਰ ਜਾਂਦੇ ਆ ਬੱਚੇ, ਸਾਈਡ ਬੈਕ ਖਾਣੀ ਆ ਕਿੰਗਾ ਰੋਡ ਤੇ।
ਸਾਈਡ ਵਾਕ ਹੈ ਨਹੀਂ।
ਹੁਣ ਦੱਸੋ ਕਿ ਜੇ 60 ਕਿਲੋਮੀਟਰ ਸਪੀਡ ਤੇ ਗੱਡੀ ਜਾ ਰਹੀ ਆ ਤੇ ਬੱਚਾ ਕਿੱਦਾਂ ਚੱਲ ਕੇ ਜਾ ਗਿਆ? ਤੇ ਬੱਚਾ ਜੇ ਸਨੋ ਦੇ ਉੱਤੇ ਚੱਲਦਾ ਤੇ ਸਲਿੱਪਰੀ ਹੋਣ ਦਾ ਡਰ ਤੇ ਸੇਫਟੀ ਨਾਮ ਦੀ ਕੋਈ ਚੀਜ਼ ਇੱਥੇ ਹੈ ਨਹੀਂ ਹੈ।
ਬਿਲਕੁਲ।
ਤੇ ਸਾਈਡ ਬੈਕ ਚ ਉਹ ਸਾਡੀ ਕਾਫੀ ਡਿਮਾਂਡ ਰਹੀ ਆ। ਅਸੀਂ ਜਦੋਂ ਲੈਟਰ ਬਣਾ ਕੇ ਦਿੱਤੀ ਆ, ਉਹ ਸਾਈਡ ਵਾਕ ਦਾ ਬਹੁਤ ਮੈਂਸ਼ਨ ਕੀਤਾ ਹੈ।
ਜ਼ਿਕਰ ਕੀਤਾ।
ਤੇ ਹੁਣ ਜਿਹੜੇ ਬਜ਼ੁਰਗ ਨੇ, ਜਿਹੜੇ ਬਾਹਰੋਂ ਆਏ ਨੇ, ਇਹਨਾਂ ਨੂੰ ਗੁਰੂ ਘਰ ਨਾਲ ਬਹੁਤ ਪਿਆਰ ਆ। ਗੁਰੂ ਘਰ ਜਾਂਦੇ ਨੇ ਸਵੇਰੇ, ਸ਼ਾਮ ਨੂੰ ਜਾਂਦੇ ਆ, ਕਈ ਤਾਂ ਸਨੋ ਦੇ ਵਿੱਚ ਵੀ ਜਾਂਦੇ ਆ। ਹੁਣ ਦੱਸੋ ਜੀ ਕਿ ਜਿਹੜੇ ਬੰਦੇ ਨੇ ਸੋਟੀ ਫੜ ਕੇ ਗੁਰਦੁਆਰੇ ਜਾਣਾ, ਉਹ ਸਨੋ ਦੇ ਵਿੱਚ ਕਿਸ ਤਰ੍ਹਾਂ ਜਾਏਗਾ ਜੇ ਸਾਈਡ ਵਾਕ ਨਹੀਂ ਹੋਏਗਾ? ਤੇ ਸਾਡੀ ਡਿਮਾਂਡ ਹੈ ਸਾਈਡ ਵਾਕ ਦੀ। ਫਿਰ ਸਮਰ ਦੇ ਟਾਈਮ ਦੇ ਵਿੱਚ ਇੱਥੇ ਸਮਰ ਸਭ ਤੋਂ ਵਧੀਆ ਗਿਣੀ ਜਾਂਦੀ ਵਿਨੀਪੈਗ ਦੀ। ਜਦੋਂ ਬੰਦੇ ਇੱਥੇ ਆ ਕੇ ਬੈਠਦੇ ਨੇ ਤੇ ਇੰਨੀ ਧੁੱਪ ਹੋ ਜਾਂਦੀ ਆ, ਤੇ ਛਤਰੀ ਦੀ ਡਿਮਾਂਡ ਅਸੀਂ ਕੀਤੀ ਸੀਗੀ। ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਛਤਰੀ ਵੀ ਲੱਗੇਗੀ ਇੱਥੇ, ਤੇ ਕੋਈ ਛਤਰੀ ਨਹੀਂ ਲੱਗੀ ਕੋਈ ਸਾਨੂੰ ਨਹੀਂ ਪਹਿਲਾਂ।
ਕਿਹਦੇ ਵੱਲੋਂ ਤੁਹਾਨੂੰ ਇਹ ਯਕੀਨ ਦਿਵਾਇਆ ਗਿਆ?
ਇਹ ਦੇਵੀ ਸ਼ਰਮਾ ਜੀ ਇੱਥੇ ਆਏ ਸੀਗੇ, ਸਾਡਾ ਕੌਂਸਲ ਆਏ ਸੀਗੇ, ਉਹਨਾਂ ਨੇ ਵੀ ਕਿਹਾ ਵੀ ਤੁਹਾਡੇ ਏਰੀਆ ਨੂੰ ਛਤਰੀ ਅਸੀਂ ਪ੍ਰੋਵਾਈਡ ਕਰਾਂਗੇ।
ਕਾਉਂਸਲਰ ਜਿਹੜੇ ਇਸ ਏਰੀਆ ਦੇ।
ਲੇਕਿਨ ਅੱਜ ਦੇਖ ਲਓ, ਤੁਹਾਡੇ ਸਾਹਮਣੇ 2024 ਆ ਚੁੱਕਿਆ, ਕੋਈ ਛਤਰੀ ਨਹੀਂ ਹੈ। ਤੇ ਤੀਜੀ ਡਿਮਾਂਡ ਸੀ ਵੀ ਜਿਹੜਾ ਇਹਨਾਂ ਨੇ ਪਾਰਕ ਬਣਾਈ ਹੈ ਲੇਡੀ ਵਾਸਤੇ, ਬਹੁਤ ਦੂਰ ਆ ਇੱਥੋਂ, 1.5-2 ਕਿਲੋਮੀਟਰ, 1.5 ਕਿਲੋਮੀਟਰ ਪੈ ਜਾਂਦੀ ਘੱਟ ਤੋਂ ਘੱਟ। ਅਸੀਂ ਕਹਿੰਦੇ ਵੀ ਲੇਡੀਜ਼ ਲਈ ਬੈਂਚ ਉੱਥੇ ਸਾਈਡ ਤੇ ਲੱਗ ਜਾਣ ਪੰਜ ਚਾਰ ਪੰਜ, ਤਾਂ ਕਿ ਇੱਧਰਲੇ ਏਰੀਆ ਦੇ ਵੀ ਜਿਹੜੀਆਂ ਲੇਡੀਜ਼ ਆ ਉੱਥੇ ਬੈਠ ਸਕਣ, ਕਿਉਂਕਿ ਜੇ ਬਜ਼ੁਰਗ ਲੇਡੀ ਆ ਉਹਦੇ ਲਈ ਬਹੁਤ ਮੁਸ਼ਕਲ ਆ ਕਿ ਏਡੀ ਦੂਰ ਜਾਣਾ। ਜੇ ਨੇੜੇ ਆ ਤੇ ਉਹ ਔਖੇ ਸੌਖੇ ਉਹ ਵੀ ਬੈਠ ਸਕਦੀ ਹੈ ਚਲੋ ਬਾਹਰ, ਕਿਉਂਕਿ ਹਰ ਬੰਦਾ ਘਰੇ ਆ ਕੇ ਬੰਦਾ ਬੋਰ ਹੁੰਦਾ, ਜਦੋਂ ਬਾਹਰ ਜਾ ਕੇ ਬੈਠਦੇ ਆਪਾਂ ਚਾਰ ਬੰਦਿਆਂ 'ਚ ਕੋਈ ਗੱਲਬਾਤ ਹੁੰਦੀ ਹੈ ਤੇ ਉਹਨਾਂ ਦਾ ਵੀ ਦਿਲ ਲੱਗਦਾ ਵਾ, ਕਿਉਂਕਿ ਬਾਹਰੋਂ ਬੰਦੇ ਨਹੀਂ ਤਾਂ ਅਗਲਾ ਕਹਿੰਦਾ ਵੀ ਮੈਂ ਇੱਥੇ ਆ ਕੇ ਕੈਨੇਡਾ ਜਾ ਕੇ ਮਤਲਬ ਫਸ ਗਿਆ ਇੱਕ ਤਰ੍ਹਾਂ ਦਾ, ਵੀ ਅੰਦਰ ਹੀ ਬੈਠਾ ਰਹਿਣਾ ਵਾ।
ਫਸ ਗਿਆ ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਦੂਜੇ ਵੀ ਪਾਰਕ ਦੀ ਸਫਾਈ ਦਾ ਤੁਸੀਂ ਹਾਲ ਦੇਖ ਲਓ।
ਹਾਂਜੀ ਹਾਂਜੀ।
ਹੁਣ ਇਹ ਜੇ ਕੋਈ ਨਾ ਇੱਥੇ ਕੋਈ ਉਹਦੇ 'ਚ ਘਾਹ ਦੀ ਕਟਾਈ ਹੋਈ ਆ, ਨਾ ਕੁਛ ਹੋਇਆ। ਜਿਹੜੇ ਫੁੱਲ ਨੇ ਹੁਣ ਇਹਨੇ ਜਦੋਂ ਸੁੱਕ ਜਾਣੇ ਆ, ਉੱਡ ਕੇ ਸਾਰੇ ਜਾਣੇ ਆ।
ਉੱਡ ਕੇ ਜਾ ਕੇ ਲੋਕਾਂ ਦੇ ਘਰਾਂ 'ਚ ਜਾਣੇ।
ਹੁਣ ਤੁਸੀਂ ਯਕੀਨਨ ਜਦੋਂ ਇਹਨਾਂ ਦੇ ਜਦੋਂ ਏਰੀਆ ਬਣਿਆ ਸੀਗਾ ਤੇ ਇਹਨਾਂ ਨੇ ਕਿਹਾ ਸੀ ਵੀ ਤੁਹਾਡੀ 2500 ਰੁਪਏ ਅਸੀਂ ਸਿਕਿਉਰਿਟੀ ਰੱਖਾਂਗੇ, ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਮੂਹਰੇ 50% ਘਾਹ ਲਵਾਉਣਾ, ਉਸ ਤੋਂ ਬਾਅਦ ਪੱਥਰ ਲਵਾਉਣਾ। ਤੇ ਅੱਜ ਘਾਹ ਲਵਾ, ਤੁਸੀਂ ਦੇਖ ਲਓ ਘਾਹ ਦੀ ਹਾਲਤ ਕੀ ਹੋ ਚੁੱਕੀ ਆ।
ਹੂੰ ਹੂੰ ਇਹ ਸੁੱਕ ਕੇ ਘਾਹ ਨੇ ਤੁਹਾਡੇ ਘਰਾਂ ਮੂਹਰੇ ਘਾਹ ਲੱਗਾ ਖਰਾਬ ਕਰ ਦੇਣਾ।
ਕੋਈ ਗੌਰਮੈਂਟ ਨੂੰ ਪਰਵਾਹ ਨਹੀਂ, ਘਰਾਂ ਮੂਹਰੇ ਸਾਰਾ ਖਰਾਬ ਕਰ ਰਿਹਾ।
ਹੂੰ
ਜੇ ਅਸੀਂ ਇਨਵੈਸਟਮੈਂਟ ਘਾਹ ਦੇ ਉੱਤੇ ਕਰ ਰਹੇ ਤੇ ਉਹ ਤਾਂ ਫਾਇਦਾ ਕੋਈ ਨਹੀਂ ਆ, ਉਹ ਤਾਂ ਹੋਰ ਖਰਾਬ ਹੋ ਰਿਹਾ ਵਾ ਘਾਹ, ਕਿਉਂਕਿ ਇਹਦੀ ਕੋਈ ਸੁਣਵਾਈ ਸਾਰੇ ਪੂਰੇ ਵਿਨੀਪੈਗ ਦੇ ਵਿੱਚ ਵੀ ਇਹ ਫੁੱਲਾਂ ਨੇ ਨਾ ਇਹਨਾਂ ਨੇ ਤਹਿਸ ਨਹਿਸ ਮਾਰ ਕੇ ਰੱਖਤੀ।
ਹੂੰ ਹੂੰ ਹੂੰ
ਜਿਹੜੀ ਇਹਦੀ ਡੈਕੋਰੇਸ਼ਨ ਦੀ, ਇਹਦੀ ਮਤਲਬ ਸ਼ੋਅ ਦੀ ਸੀ, ਆਪਾਂ ਕਹਿੰਦੇ ਆ ਸਾਡਾ ਏਰੀਆ ਸਭ ਤੋਂ ਬਹੁਤ ਵਧੀਆ ਏਰੀਆ ਵਾ।
ਹੂੰ ਹੂੰ
ਆਹ ਦੇਖ ਲਓ ਤੁਹਾਡੇ ਸਾਹਮਣੇ ਪਾਰਕ, ਸਾਡੇ ਪਾਰਕ ਦੀ ਹਾਲ ਕੀ ਹੋਈ ਪਈ ਆ।
ਹੂੰ ਬਿਲਕੁਲ ਠੀਕ।
ਤੇ ਆਹ ਹੁਣ ਨਵਾਂ ਘਾਹ ਲਾ ਕੇ ਗਏ ਨੇ, ਨਵਾਂ ਘਾਹ ਦੇ ਵਿੱਚ ਵੀ ਦੇਖ ਲਓ ਤੁਸੀਂ, ਆਹ ਹੁਣ ਮੇਰੇ ਖਿਆਲ ਮਹੀਨਾ ਨਹੀਂ ਹੋਇਆ ਲੱਗੇ ਨੂੰ, ਇਹ 'ਚ ਵੀ ਕਿੰਨੀ ਬੂਟੀ ਉੱਗ ਖੜੀ ਆ।
ਹੂੰ ਹੂੰ
ਬੂਟੀ ਉੱਗਣੀ ਆ ਕਿਉਂਕਿ ਜਿਹੜਾ ਸੁੱਕ ਕੇ ਘਾਹ ਫੁੱਲ ਆ, ਉਹਨੇ ਕਿਉਂ ਉੱਡ ਕੇ ਆਉਣਾ ਵਾ, ਉਹ ਸਾਰੇ ਇੱਥੇ ਪੈ ਜਾਣਾ।
ਹਾਂਜੀ ਹਾਂਜੀ।
ਫਿਰ ਸਨੋ ਦੇ ਟਾਈਮ ਦੇ ਵਿੱਚ ਪਤਾ ਨਹੀਂ ਸਾਡੇ ਏਰੀਆ ਨਾਲ ਕੀ ਮਾਰ ਆ, ਸਨੋ ਦਾ ਟਾਈਮ ਨਾ ਤਾਂ ਕੋਈ ਇੱਥੇ ਚੱਕਣ ਆਉਂਦਾ,
ਅੱਛਾ ਜੀ, ਸਫਾਈ ਨਹੀਂ ਹੁੰਦੀ।
ਕੋਈ ਸਫਾਈ ਨਹੀਂ ਹੁੰਦੀ।
ਹੂੰ ਹੂੰ
ਸੜਕਾਂ ਦੇ ਵਿੱਚ ਤੁਸੀਂ ਯਕੀਨ ਨਹੀਂ ਮੰਨੋਗੇ, ਜਿੱਦਾਂ ਆਪਣੇ ਪਿੰਡਾਂ 'ਚ ਤੁਸੀਂ ਟੋਏ ਪੈ ਜਾਂਦੇ ਸੀ ਨਾ, ਉਹ ਤਾਂ ਬਰਫ਼ ਦੇ ਟੋਏ ਪੈ ਜਾਂਦੇ, ਗੱਡੀ ਖੜ੍ਹ ਮਤਲਬ ਐਂ ਵੱਜਦੀਆਂ ਜਾ ਰਹੀਆਂ ਨੇ ਕਿ ਉਸ ਤੁਸੀਂ ਕੋਈ ਬੱਚਾ ਬੈਠਾ ਵਾ, ਚਾਹੇ ਉਹ ਸੀਟ ਬੈਲਟ ਉਹ ਬੈਠਾ ਉਹਦੇ 'ਚ ਸੀਟ ਬੈਲਟ 'ਚ ਹੀ ਬੈਠਾ ਵਾ, ਤੇ ਬੁੜਕ ਕੇ ਲੱਗ ਸਕਦਾ, ਉਹ ਸੇਫਟੀ ਦਾ ਉਹਨਾਂ ਦੀ ਕੋਈ ਚੀਜ਼ ਨਹੀਂ ਹੈਗੀ ਵੀ ਇੱਥੇ ਸਨੋ ਦੇ ਟਾਈਮ ਤੇ ਸਫਾਈ ਵੀ ਹੁਣ ਸਨੋ ਵੀ ਚੱਕਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਹੁਣ ਨਵਾਂ ਜਿਹੜਾ ਕਮਰਸ਼ੀਅਲ ਰੋਡ ਬਣਾ ਰਹੇ ਆਪਾਂ, ਚਾਹੇ ਉਹ ਗੌਰਮੈਂਟ ਦਾ ਏਰੀਆ ਵਾ, ਚਾਹੇ ਉਹ ਇਹਦਾ ਡਿਵੈਲਪਰ ਦਾ ਏਰੀਆ ਸੀਗਾ, ਤੇ ਇਹਨਾਂ ਨੂੰ ਉਹਨਾਂ ਨੇ ਏਰੀਆ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ ਹੋਣਾ, ਕੋਈ 50 ਮੀਟਰ ਹੋਣਾ, 100 50 100 ਮੀਟਰ ਹੋਣਾ ਵਾ, ਉਹ ਛੱਡਤਾ ਵਾ। ਦੱਸੋ, ਉੱਥੇ ਖੱਡੇ ਪਏ ਆ। ਉਸ ਤੋਂ ਬਾਅਦ ਅਸੀਂ ਕਹਿ ਰਹੇ ਹਾਂ ਵੀ ਸਾਡਾ ਦੇਖੋ ਏਰੀਆ ਬੜਾ ਸ਼ਾਨਦਾਰ ਬਣਿਆ। ਜਦੋਂ ਅਸੀਂ ਐਂਟਰੈਂਸ ਤੁਹਾਡੀ ਤਾਂ ਕਰ ਹੀ ਨਹੀਂ, ਆਪਾਂ ਕਹਿੰਦੇ ਵੀ ਕੋਈ ਚੀਜ਼ ਅਸੀਂ ਸ਼ੋਰੂਮ ਤੇ ਜਾਂਦੇ ਹਾਂ, first impression is the last impression attraction ਜੀ। ਤੇ ਜਦੋਂ ਅਸੀਂ ਜਾਂਦੇ ਵੀ ਉਹੀ ਸਾਡੀ ਅਟਰੈਕਸ਼ਨ, ਜਦੋਂ ਅਸੀਂ ਪਹਿਲੀ ਚੀਜ਼ ਵਾਰ ਦੇਖਦੇ ਚੀਜ਼ ਲਈ ਆਹ ਚੀਜ਼ ਲੈਣੀ ਹੈ, ਜਦੋਂ ਏਰੀਆ 'ਚ ਬੈਠਾਂਗੇ ਉਦੋਂ ਕਹਿੰਦੇ ਜੀ ਰੋਡ ਦੇ ਖੱਡਿਆਂ ਤੇ ਅੱਗੇ ਏਰੀਆ ਕੀ ਕੀ ਜਾਵਾਂਗੇ, ਬੰਦੇ ਦਾ ਮਨ ਕਰੇਗਾ ਵੀ ਇੱਥੇ ਨਹੀਂ, ਇੱਥੇ ਆਪਾਂ ਰਹਿਣਾ ਨਹੀਂ ਹੈਗਾ, ਕਿਉਂਕਿ ਇੱਥੇ ਤਾਂ ਖੱਡੇ ਪਏ ਆ ਰੋਡ ਦੇ ਉੱਤੇ।
ਬਿਲਕੁਲ ਠੀਕ।
ਤੇ ਇਹ ਚੀਜ਼ਾਂ ਸਾਡੀਆਂ ਡਿਮਾਂਡ ਨੇ। ਬਾਕੀ ਸਾਡੇ ਬੰਦੇ ਹੋਰ ਵੀ ਨੇ ਤੇ ਉਹਨਾਂ ਤੋਂ ਕੁਝ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਕਰਦਾ ਮੈਂ ਸਾਰਿਆਂ ਦਾ ਵੀ।
ਹਾਂਜੀ, ਓਬੀ ਸਾਹਿਬ ਨੇ ਬੜੀ ਡਿਟੇਲ ਵਿੱਚ ਗੱਲਬਾਤ ਦੱਸੀ ਹੈਗੀ ਆ, ਜਿਹੜੀਆਂ ਇਸ ਇਲਾਕੇ ਦੀਆਂ ਬੇਸਿਕ ਮੁਸ਼ਕਲਾਂ, ਮੁੱਢਲੀਆਂ ਲੋੜਾਂ ਜਿਹੜੀਆਂ ਹੈਗੀਆਂ ਸੀਗੀਆਂ, ਉਹਨਾਂ ਦਾ ਜ਼ਿਕਰ ਕੀਤਾ ਹੈਗਾ। ਇਹ ਗੱਲ ਸੱਚ ਹੈ ਕਿ ਸਿਟੀ ਦੇ ਵੱਲੋਂ ਬਹੁਤ ਸਾਰੇ ਜਿਹੜੇ ਏਰੀਏ ਹੈਗੇ ਆ, ਉਹਨਾਂ ਨੂੰ ਨਗਲੈਕਟ ਕੀਤਾ ਜਾਂਦਾ। ਅਸੀਂ ਵਾਇਸ ਆਫ ਇੰਡੀਆ ਵੱਲੋਂ ਵੀ ਹਮੇਸ਼ਾ ਹੀ ਆਵਾਜ਼ ਚੁੱਕਦੇ ਰਹਿੰਦੇ ਹਾਂ ਕਿ ਸਾਰੇ ਸ਼ਹਿਰ ਨੂੰ ਇੱਕੋ ਜਿਹਾ ਵਿਵਹਾਰ ਕੀਤਾ ਜਾਵੇ ਔਰ ਜਿੱਥੇ ਲੋਕ ਤੁਹਾਨੂੰ ਲੱਖਾਂ ਡਾਲਰ ਪ੍ਰਾਪਰਟੀ ਟੈਕਸ ਜਾਂ ਹੋਰ ਟੈਕਸ ਦਿੰਦੇ ਆ, ਉਹਨਾਂ ਨੂੰ ਉਹ ਸਹੂਲਤਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਜ਼ਰੂਰ ਮਿਲਣੀਆਂ ਚਾਹੀਦੀਆਂ। ਬੜੀ ਹੈਰਾਨੀ ਹੋਈ ਆ ਕਿ ਜਦੋਂ ਤੋਂ ਇਹ ਡਿਵੈਲਪ ਹੋਇਆ ਏਰੀਆ ਤੇ 9 ਸਾਲਾਂ ਬਾਅਦ ਹੁਣ ਬੱਸ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਕੌਸ਼ਿਕ ਸਾਹਿਬ ਦੱਸਦੇ ਸੀ ਜੀ, ਓਬੀ ਸਾਹਿਬ, ਕਿ 4 ਸਾਲ ਪਹਿਲਾਂ ਇਹਨਾਂ ਨੇ ਇੱਕ ਈਮੇਲ ਲਿਖੀ ਸੀ ਸਿਟੀ ਨੂੰ 9 ਸਤੰਬਰ ਨੂੰ ਕਿ ਹਾਂ 2020 ਵਿੱਚ, ਤੇ ਉਹਦਾ ਦੇਖ ਲਓ ਵੀ ਹੁਣ ਅਸਰ ਹੋਣਾ ਸ਼ੁਰੂ ਹੋਇਆ, ਪਰ ਤੁਸੀਂ ਤਾਂ ਸ਼ੁਰੂ ਤੋਂ ਹੀ ਆਪਣੇ ਡਿਮਾਂਡ ਕਰਦੇ ਰਹੇ ਹੈਗੇ।
ਸਾਡੀ ਬੱਸ ਦੀ ਡਿਮਾਂਡ ਤਾਂ ਸ਼ੁਰੂ ਤੋਂ ਹੀ ਸੀਗੀ। ਤੁਹਾਨੂੰ ਜਿਹੜੀ ਪ੍ਰੋਬਲਮ ਤਾਂ ਮੈਂ 2.5 ਕਿਲੋਮੀਟਰ ਪੈਦਲ ਜਾਂਦੇ ਬੱਚੇ, ਪੈਦਲ ਆਉਂਦੇ ਆ ਬੱਸ।
ਜਿਹੜੀ ਸਾਈਡ ਵਾਕ ਵਾਲੀ ਗੱਲ ਕੀਤੀ ਓਬੀ ਸਾਹਿਬ ਨੇ, ਬਿਲਕੁਲ ਜਾਇਜ਼ ਹੈ ਜੀ। ਗੁਰਦੁਆਰਾ ਸਾਹਿਬ ਜਾਣ ਵਾਲੇ ਲੋਕ ਜਿਹੜੇ ਆ ਬੜੇ ਪਰੇਸ਼ਾਨ ਹੁੰਦੇ ਆ ਔਰ ਉੱਥੇ ਸੜਕ ਕ੍ਰਾਸ ਦੂਜੇ ਪਾਸੇ ਆਉਣਾ ਹੋਵੇ ਤੇ ਸੜਕ ਕ੍ਰਾਸ ਕਰਨੀ ਬੜੀ ਮੁਸ਼ਕਲ ਆ। ਉੱਥੇ ਫਲੈਸ਼ਿੰਗ ਲਾਈਟ ਨਹੀਂ ਹੈਗੀਆਂ, ਮਤਲਬ ਜਿਹੜਾ ਸੜਕ ਕ੍ਰਾਸ ਕਰਕੇ ਦੂਜੇ ਪਾਸੇ ਲੋਕ ਜਾ ਸਕਣ, ਇਦਾਂ ਦੀ ਕੋਈ ਸਹੂਲਤ ਨਹੀਂ ਹੈਗੀ। ਹਾਂ, ਕੈਸਲਬਰੀ ਦੇ ਅੰਦਰ ਐਂਟਰੈਂਸ ਵੇਲੇ ਇੱਕ ਲਾਈਟਾਂ ਜਿਹੜੀਆਂ ਲਾਤੀਆਂ ਗਈਆਂ, ਚੰਗੀ ਗੱਲ ਆ, ਉਹਦਾ ਫਾਇਦਾ ਹੋਇਆ। ਪਰ ਤੁਸੀਂ ਉਸੇ ਰੋਡ ਤੇ ਜਿਹੜੀ ਸੇਂਟ ਕਿੰਗ ਐਡਵਰਡ ਰੋਡ ਹੈ ਜਿਹੜੀ, ਇੱਥੇ ਤੁਸੀਂ ਗੱਡੀ 20 ਕਿਲੋਮੀਟਰ ਦੀ ਸਪੀਡ ਤੇ ਵੀ ਚਲਾਓਗੇ ਤੇ ਤੁਹਾਨੂੰ ਹਜੋਕੇ ਪੈਣਗੇ। ਤੁਸੀਂ ਸਮੂਥਲੀ ਗੱਡੀ ਚਲਾ ਨਹੀਂ ਸਕਦੇ। ਜੇ ਤੁਹਾਨੂੰ ਕਾਹਲੀ ਆ ਵੀ ਇਸ ਗੱਡੀ ਦੀ ਇਸ ਸਟਰੀਟ ਉੱਤੇ 60 ਕਿਲੋਮੀਟਰ ਦੀ ਸਪੀਡ ਹੈ ਜਾਂ ਅੱਗੇ ਜਾ ਕੇ ਫਿਰ 50 ਕਿਲੋਮੀਟਰ ਹੋ ਜਾਂਦੀ ਹੈ, ਫਿਰ ਸਕੂਲ ਦੇ ਨੇੜੇ ਜਾ ਕੇ 30 ਕਿਲੋਮੀਟਰ ਹੋ ਜਾਂਦੀ ਹੈ, ਪਰ ਤੁਹਾਨੂੰ ਘਰੋਂ ਨਿਕਲਦਿਆਂ ਸਾਰ ਹੀ 20-25 ਕਿਲੋਮੀਟਰ ਤੋਂ ਵੱਧ ਸਪੀਡ ਰੱਖੋਗੇ ਤੇ ਕੋਈ ਨਾ ਨੁਕਸਾਨ ਹੋਣ ਦਾ ਖਤਰਾ ਰਹਿੰਦਾ। ਬਹੁਤ ਸਾਰੇ ਸੱਜਣ ਹੋਰ ਆਏ ਆ, ਮੈਂ ਚਾਹੂੰਗਾ ਕਿ ਜਿਹਨੇ ਵੀ ਗੱਲ ਕਰਨੀ ਹੋਵੇ ਉਹ ਇੱਥੇ ਮੇਰੇ ਕੋਲ ਆ ਜਾਓ ਤਾਂ ਕਿ ਆਪਾਂ ਤੁਹਾਡੀ ਆਵਾਜ਼ ਜਿਹੜੀ ਆ ਉਹ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾ ਸਕੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਮੱਖਣ ਸਿੰਘ ਮਾਨ ਹੈ ਜੀ।
ਇੱਕ ਤਾਂ ਜਿਵੇਂ ਓਬੀ ਸਾਹਿਬ ਨੇ ਦੱਸਿਆ ਜੀ, ਕੁਛ ਸਾਡੀਆਂ ਹੋਰ ਮੁਸ਼ਕਲਾਂ ਹੈ, ਜਿਵੇਂ 492 ਹਾਊਸ ਨੰਬਰ, ਉਹਦੇ ਸਾਹਮਣੇ ਇੱਕ ਲਾਈਟ ਖਰਾਬ ਹੋਈ ਨੂੰ 3 ਸਾਲ ਹੋ ਗਏ ਜੀ। ਉਹਨੂੰ ਅਸੀਂ ਉਹਤੇ ਕਾਲ ਵੀ ਕੀਤੀ ਆ, ਕੋਈ ਲਾਈਟ ਨਹੀਂ ਠੀਕ ਕਰ ਰਿਹਾ। ਇੱਕ ਜਿਹੜਾ ਸਾਈਡ ਵਾਕ ਤੇ ਰੋਡ ਦੇ ਵਿਚਾਲੇ ਘਾਹ ਲਾਉਂਦੇ, ਜਿਹੜੀ ਸਿਟੀ ਵਾਲੇ ਲਾਉਂਦੇ ਆ ਜੀ, ਹਾਂਜੀ। ਉਹਨੂੰ ਕੱਟਦੇ ਨਹੀਂ ਜੀ, ਉਹ ਗੋਡੇ ਗੋਡੇ ਹੋ ਜਾਂਦਾ, ਪੋਲੀ ਹੋ ਜਾਂਦੀ, ਨੋਟਿਸ ਸਾਨੂੰ ਭੇਜ ਦਿੰਦੇ ਆ ਜੀ। ਉਹ ਕਹਿੰਦੇ ਤੁਸੀਂ ਆਪ ਕਟਾਓ, ਹਾਲਾਂਕਿ ਉਹ ਘਾਹ ਲਾਇਆ ਸਿਟੀ ਨੇ ਆ, ਕੱਟਣਾ ਵੀ ਸਿਟੀ ਨੇ ਆ ਜੀ। ਤੇ ਬਾਕੀ ਸਾਡਾ ਜਿਹੜਾ ਦੱਸਿਆ ਓਬੀ ਸਾਹਿਬ ਨੇ, ਸਾਡੀ ਜਿਹੜੀ ਕੈਸਲਬਰੀ ਬਣੀ ਆ ਜੀ, ਪਹਿਲਾਂ ਬਣ ਗਈ, ਬਣ ਚੁੱਕੀ ਆ। ਇਹ ਕੈਸਲਬਰੀ ਦੇ ਆਲੇ ਦੁਆਲੇ ਤੁਸੀਂ ਦੇਖੋ, ਸਾਈਡ ਵਾਕ ਹੀ ਹੈ ਨਹੀਂ ਜੀ। ਅਸੀਂ ਜਦੋਂ ਤੁਰਦੇ ਹਾਂ ਸੜਕ ਤੇ, ਸਾਨੂੰ ਆਹ ਫਿਲਪੀਨੇ ਜਾਂ ਗੋਰੇ ਸਾਨੂੰ ਮਗਰੋਂ ਹਾਰਨ ਮਾਰਦੇ ਆ ਜੀ। ਜਿਹੜਾ ਸਾਨੂੰ ਮਹਿਸੂਸ ਹੁੰਦਾ ਵੀ ਸਾਡੇ ਨਾਲ ਬੁਰਾ ਕਰਦੇ ਆ, ਅਸੀਂ ਤੁਰੀਏ ਕਿੱਥੇ, ਸਾਨੂੰ ਦੱਸੋ। ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ। ਤੇ ਗੁਰਦੁਆਰਾ ਸਾਹਮਣੇ ਤੇ ਜਿਵੇਂ ਫਲੈਸ਼ਿੰਗ ਲਾਈਟਾਂ ਜ਼ਰੂਰ ਚਾਹੀਦੀਆਂ ਜੀ, ਉੱਥੇ ਸੜਕ ਪਾਰ ਕਰਨ ਲੱਗਿਆਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਹੋ।
ਤੁਹਾਡੇ ਨੇੜੇ ਸਕੂਲ ਬਣ ਗਿਆ ਹੈ, ਇਹਦੀ ਤੁਹਾਨੂੰ ਸਹੂਲਤ ਹੁਣ ਹੋ ਗਈ, ਇਹ ਸ਼ਿਕਾਇਤ ਹੈ ਨਹੀਂ?
ਸਕੂਲ ਸਹੂਲਤ ਤਾਂ ਹੈਗੀ ਆ ਜੀ, ਪਰ ਬੱਸ ਤੋਂ ਬਿਨਾਂ ਜਾਊ ਕਿਵੇਂ ਕੋਈ ਜੀ? ਉੱਥੇ ਜਿਹੜਾ ਕਮਰਸ਼ੀਅਲ ਰੋਡ ਆ, ਉੱਥੇ ਅੱਧਾ ਕਿਲੋਮੀਟਰ ਦਾ ਟੋਟਾ ਕੱਚਾ ਛੱਡਿਆ ਹੋਇਆ ਜੀ। ਗਾਂਹ ਪੱਕੀ ਸੜਕ ਬਣਾ ਤੀ। ਅਸੀਂ ਇਹ ਕਹਿੰਦੇ ਹਾਂ ਵੀ ਜੋ ਡਿਵੈਲਪਰ ਨੇ ਪੈਸੇ ਲੈ ਲਏ ਜੀ, ਉਹ ਸੜਕ ਕਿਉਂ ਨਹੀਂ ਬਣਾਈ? ਉਹ ਬਣਾਉਣੀ ਚਾਹੀਦੀ। ਉੱਥੇ ਮਿੱਟੀ ਉੱਡਦੀ ਆ, ਸਾਡੇ ਤੇ ਮਿੱਟੀ ਘੱਟਾ ਬਹੁਤ ਪੈਂਦਾ ਜੀ, ਉਹ ਤੁਸੀਂ ਆਪ ਦੇਖ ਸਕਦੇ ਹੋ ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਹਾਂਜੀ, ਮੇਰੇ ਨਾਲ ਇੱਕ ਹੋਰ ਬਜ਼ੁਰਗ ਨੇ, ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਹੱਥ ਵਿੱਚ ਖੂੰਡੀ ਫੜੀ ਹੋਈ ਹੈ। ਬਜ਼ੁਰਗ ਵੈਸੇ ਜਦੋਂ ਉਮਰ ਇਦਾਂ ਦੀ ਹੋ ਜਾਂਦੀ ਹੈ, ਫਿਰ ਗੋਡੇ ਵੀ ਨਹੀਂ ਚੱਲਦੇ ਪ੍ਰੋਪਰ, ਤੇ ਖੂੰਡੀ ਫੜ ਕੇ ਤੁਰਨਾ ਪੈਂਦਾ ਜੀ। ਤੇ ਤੁਹਾਨੂੰ ਮੁਸ਼ਕਲਾਂ ਆਉਂਦੀਆਂ ਹੋਣਗੀਆਂ ਛੋਟੀਆਂ ਛੋਟੀਆਂ ਬਹੁਤ?
ਸਾਨੂੰ ਵੱਡੀ ਮੁਸ਼ਕਲ ਤਾਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜੀ, ਤੇ ਸੜਕ ਤੇ ਤੁਰਨਾ ਪੈਂਦਾ ਹੈ, ਤੇ ਜੇ ਕਣੀਆਂ ਪੈ ਜਾਣ ਫਿਰ ਪਾਸੇ ਆਸੇ ਚਿੱਕੜ ਹੁੰਦਾ ਹੈ।
ਹਾਂਜੀ, ਉਹ ਤਾਂ ਹੈ।
ਜਦੋਂ ਅਸੀਂ ਸੜਕ ਤੇ ਤੁਰਦੇ ਹਾਂ, ਫਿਰ ਕਾਰਾਂ ਵਾਲੇ ਸਾਨੂੰ ਹਾਰਨ ਮਾਰ ਮਾਰ ਲੰਘਦੇ ਆ। ਕੋਈ ਰੋਕ ਕੇ ਕਹਿ ਵੀ ਦਿੰਦਾ, "ਬਾਪੂ ਘਰੇ ਰਹਿ ਲਿਆ ਕਰੋ, ਗੁਰਦੁਆਰੇ ਕੀ ਕਰਨ ਚੱਲੇ ਹੋ?"
ਅੱਛਾ ਜੀ।
ਤੇ ਬੜਾ ਮਨ ਨੂੰ ਔਖਾ ਲੱਗਦਾ। ਤੇ ਇਹ ਸਾਈਡ ਵਾਕ ਜ਼ਰੂਰ ਬਣਨਾ ਚਾਹੀਦਾ।
ਇੱਕ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਜੀ, ਤੁਸੀਂ, ਓਬੀ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਨਗਰ ਜਿਹੜੀ ਇੱਥੋਂ ਦੀ ਮਿਊਨਿਸਪੈਲਿਟੀ ਹੈਗੀ ਆ ਵਿਨੀਪੈਗ ਦੀ, ਉਹਨਾਂ ਦੇ ਕੌਂਸਲਰ ਨਾਲ ਗੱਲ ਕੀਤੀ ਹੈਗੀ ਆ। ਕਿਹਨੇ ਕਿਹਨੇ ਕੀਤੀ ਗੱਲ? ਤੁਸੀਂ ਕਿਵੇਂ ਕਰਦੇ ਹੋ ਉਹਨਾਂ ਨਾਲ ਗੱਲ? ਵਫਦ ਜਾ ਕੇ ਮਿਲਦੇ ਹੋ ਕਿ ਚਿੱਠੀ ਲਿਖਦੇ ਹੋ, ਈਮੇਲ ਲਿਖਦੇ ਹੋ, ਕੀ ਕਰਦੇ ਹੋ?
ਮੈਂ ਉਹਦੇ ਵਿੱਚ ਸ਼ਾਮਲ ਨਹੀਂ ਸੀਗਾ ਤੇ ਮੈਨੂੰ ਲੱਗਦਾ ਵੀ ਮੱਖਣ ਸਿੰਘ ਹੋਰਾਂ ਨੇ ਤੇ ਉੱਬੀ ਸਾਹਿਬ ਹੋਰਾਂ ਨੇ, ਇਹਨਾਂ ਨੇ ਗੱਲ ਕੀਤੀ।
ਇਹ ਜੇ ਤਾਂ ਦੇਖੋ ਸਾਡੇ ਕੋਲ ਕੋਈ ਰਿਕਾਰਡ ਹੋਵੇ ਉਸ ਤਰੀਕੇ ਦਾ, ਤੇ ਉਹ ਗੱਲ ਉਸ ਤਰੀਕੇ ਨਾਲ ਕਰਨੀ ਬਣਦੀ ਹੈ। ਕਈ ਵਾਰੀ ਸਾਨੂੰ ਸਾਡੇ ਨੁਮਾਇੰਦੇ ਕਹਿ ਦਿੰਦੇ ਆ ਕਿ ਤੁਸੀਂ ਸਾਡੇ ਆਫਿਸ ਆ ਜਾਈਓ, ਉੱਥੇ ਬੈਠ ਕੇ ਗੱਲ ਕਰਾਂਗੇ, ਉੱਥੇ ਤੁਹਾਡੀ ਗੱਲ ਸੁਣਾਂਗੇ। ਆਮ ਤੌਰ ਤੇ ਸਾਡੇ ਬਜ਼ੁਰਗਾਂ ਨੂੰ ਸ਼ਿਕਾਇਤ ਹੈ ਕਿ ਜਦੋਂ ਅਸੀਂ ਉਹਨਾਂ ਦੇ ਦਫ਼ਤਰਾਂ 'ਚ ਜਾਂਦੇ ਹਾਂ, ਸਾਡੀ ਗੱਲ ਨੂੰ ਧਿਆਨ ਨਾਲ ਸੁਣਿਆ ਨਹੀਂ ਜਾਂਦਾ ਜਾਂ ਅਣਗੌਲਿਆਂ ਕਰਤਾ ਜਾਂਦਾ। ਇਦਾਂ ਦੀ ਗੱਲ ਤੁਹਾਡੇ ਨਾਲ ਕੋਈ ਤਜਰਬਾ ਹੋਇਆ?
ਨਹੀਂ ਹੋਇਆ, ਨਹੀਂ ਜੀ।
ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ। ਹਾਂਜੀ, ਕੋਈ ਹੋਰ ਸੱਜਣ ਗੱਲ ਕਰਨੀ? ਹਾਂਜੀ, ਆ ਜਾਓ।
ਅਸੀਂ ਐਸੇ ਕੈਸਲਬਰੀ ਤੋਂ ਤੇ ਵਾਟਰਫੋਰਡ ਤੋਂ 450-500 ਬੰਦੇ ਦੇ ਸਾਈਨ ਕਰਾ ਕੇ ਮੇਲ ਵੀ ਕੀਤੀ ਹੈ, ਪੁਰੀ ਸਾਹਿਬ, ਮੇਲ ਵੀ ਕੀਤੀ ਹੈ ਜੀ, ਤੇ ਬੀਬੀ ਜੀ ਨੂੰ ਮਿਲ ਕੇ ਵੀ ਆਏ ਆ, ਤੇ ਛਤਰੀ ਬਾਰੇ ਵੀ ਕਿਹਾ ਸੀ, ਪਰ ਉਹ ਹੁਣ ਮਾੜੀ ਜਿਹੀ ਸੁਣਵਾਈ ਬੱਸ ਵਾਲੀ ਹੋਈ, ਹੋਰ ਕੋਈ ਸੁਣਵਾਈ ਨਹੀਂ ਹੋਈ ਜੀ। 4 ਸਾਲ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੇ ਕੋਲੇ ਮੇਰਾ ਖਿਆਲ ਰਿਕਾਰਡ ਹੈਗਾ ਵੀ ਆ, ਫੋਨ 'ਚ ਹੈਗਾ, ਦਸਤਖਤ ਕਰਾਏ ਵੀ ਹੈਗੇ ਆ। 450 ਬੰਦੇ, 500 ਅਸੀਂ ਦੋ ਕਲੋਨੀਆਂ ਦੇ ਸਾਈਨ ਕਰਾ ਕੇ ਦਿੱਤੇ ਸੀਗੇ ਜੀ।
ਇੱਕ ਇਹ ਜਿਹੜੀ ਤੁਹਾਡੀ ਕੈਸਲਬਰੀ, ਇਹਦੀ ਬੈਕ ਸਾਈਡ ਤੇ ਇਹ ਜੈਫਰਸਨ ਜਿਹੜੀ ਆ, ਉਹ ਲੰਘਦੀ ਪਈ ਤੇ ਰੂਟ 90 ਤੇ ਜਾ ਕੇ ਉਹਨੇ ਜੁੜਨਾ।
ਬੈਕ ਸਾਈਡ ਹਾਂਜੀ, ਹਾਂਜੀ।
ਅਜੇ ਕੱਚੀ ਆ, ਗ੍ਰੈਵਲ ਰੋਡ ਹੀ ਹੈਗੀ ਆ।
ਹਾਂਜੀ।
ਉੱਥੇ ਸਗੋਂ ਲਾਈਟਾਂ ਲਾਤੀਆਂ, ਉਹ ਥੋੜ੍ਹੀ ਜਿਹੀ ਸਹੂਲਤ ਹੋਈ ਆ, ਹਾਂਜੀ।
ਹਾਂਜੀ, ਤਾਂ ਹਾਂ।
ਪਰ ਸੜਕ ਕੱਚੀ ਹੋਣ ਦਾ ਕੀ ਕਾਰਨ?
ਸੜਕ ਬਣਾ ਹੀ ਨਹੀਂ ਰਹੇ ਜੀ, ਪਤਾ ਨਹੀਂ ਉਹ ਕਹਿੰਦੇ ਜਿੰਨਾ ਚਿਰ ਡਿਵੈਲਪ ਨਹੀਂ ਹੁੰਦਾ ਪਰਲਾ ਪਾਸਾ ਉਦੋਂ ਬਣਾਵਾਂਗੇ ਸਾਰਾ ਜੀ। ਮਤਲਬ ਉੱਥੇ ਮਿੱਟੀ ਘੱਟਾ ਉੱਡਦਾ, ਟੋਏ ਪਏ ਰਹਿੰਦੇ ਆ ਜੀ। ਉੱਥੇ ਵੀ ਜਿਹੜਾ ਕੋਈ ਸਾਈਡ ਵਾਕ ਤੇ ਆਪਣਾ ਤੁਰਨਾ ਕਿਸੇ ਨੇ, ਉਹ ਵੀ ਬਹੁਤ ਔਖਾ ਜੀ।
ਤੁਰਨਾ ਤਾਂ ਮੈਨੂੰ ਲੱਗਦਾ ਔਖਾ ਹੀ ਹੋਣਾ, ਗੱਡੀ ਚਲਾਉਣੀ ਬੜੀ ਔਖੀ
ਹਾਂ, ਗੱਡੀ ਚਲਾਉਣੀ ਬਹੁਤ ਔਖੀ ਜੀ। ਗੱਡੀ ਵੱਜਦੀ ਹੈ, ਟੋਇਆਂ 'ਚ ਵੱਜਦੀ ਹੈ ਜੀ। ਠੀਕ ਹੈ। ਕਈ ਗੱਡੀਆਂ ਅਸੀਂ ਖੜ੍ਹੀਆਂ ਦੇਖੀਆਂ ਜੀ ਇੱਥੇ।
ਠੀਕ ਹੈ ਜੀ।
ਹਾਂ ਜੀ, ਇੱਥੇ ਸਾਡੇ ਕੈਸਲਬਰੀ ਸਨੋ ਕਰਕੇ ਵੀ ਕਈ ਗੱਡੀਆਂ ਬਲੌਕ ਹੋ ਜਾਂਦੀਆਂ ਜੀ। ਨਿਕਲਦੀਆਂ ਨਹੀਂ, ਬਰਫ਼ ਹੀ ਗੋਡੇ ਗੋਡੇ ਤੋਂ ਜ਼ਿਆਦਾ ਹੁੰਦੀ ਹੈ, ਕਈ ਵਾਰੀ ਚੱਕਦੇ ਨਹੀਂ ਛੇਤੀ ਜੀ। ਮੇਰਾ ਖਿਆਲ ਬਰਫ਼ ਦੇ ਟਾਈਮ 'ਚ ਇੱਕ ਦੋ ਵਾਰੀ ਚੱਕਦੇ ਆ ਜੀ, ਨਹੀਂ ਆਉਂਦੇ।
ਨਹੀਂ, ਪਰ ਅਸੀਂ ਕਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ 311 ਤੇ ਕਾਲ ਕਰਕੇ ਦੱਸੀਏ ਭਾਈ ਇੱਥੋਂ ਰਸਤਾ ਜਿਹੜਾ ਬਲੌਕ ਹੋਇਆ ਪਿਆ ਸਨੋ ਕਰਕੇ, ਸਨੋ ਨੂੰ ਸਾਫ਼ ਕੀਤਾ ਜਾਵੇ, ਸੜਕਾਂ ਕਲੀਅਰ ਕੀਤੀਆਂ ਜਾਣ। ਇੱਦਾਂ ਦੀ ਕੋਸ਼ਿਸ਼ ਆਪਾਂ ਕਰਦੇ ਰਹਿੰਦੇ।
ਉਹ ਕਰਦੇ ਆ ਜੀ, ਪਰ ਜਦੋਂ ਆਉਂਦੇ ਆ ਨਾ ਜੀ, ਉਦੋਂ ਸਾਡੇ ਜਿਹੜੇ ਮੋੜ ਹੈ ਉਹਨਾਂ ਤੋਂ ਚੱਕ ਜਾਂਦੇ ਆ, ਸਾਰੀ ਕਲੋਨੀ ਦੀ ਨਹੀਂ ਚੱਕਦੇ ਜੀ, ਜਿੱਥੇ ਮੋੜ ਤੋਂ ਚੱਕ ਜਾਂਦੇ ਆ ਬਸ। ਜਿੱਥੋਂ ਗੱਡੀ ਤਿਲਕਣ ਦੇ ਡਰ ਮੁੜਦੀ ਹੈ ਨਾ, ਉਸ ਥਾਂ ਤੋਂ ਚੱਕਦੇ ਆ, ਬਾਕੀ ਸਾਰੀ ਸੜਕ ਤੋਂ ਨਹੀਂ ਚੱਕਦੇ ਜੀ।
ਚਲੋ, ਜਦੋਂ ਇਸ ਵਾਰੀ ਸਨੋ ਹੋਊਗੀ ਨਾ ਜੀ, ਸਨੋ ਸੀਜ਼ਨ ਆਊਗਾ, ਤੇ ਉਦਣ ਫੇਰ ਚਲੋ ਮੋਟੇ ਕੱਪੜੇ ਪਾ ਕੇ ਆਪਾਂ ਬਾਹਰ ਖੜੋਵਾਂਗੇ ਤੇ ਫਿਰ ਗੱਲ ਕਰਾਂਗੇ।
ਜੇ ਉਹ ਸਨੋ ਚੱਕ ਕੇ ਵੀ ਜਾਂਦੇ ਆ, ਹਾਂਜੀ। ਤੇ ਜਿਹੜੀ ਸਨੋ ਚੱਕਦੇ ਆ, ਜਦੋਂ ਉਹਨਾਂ ਦਾ ਜੋ ਵੀ ਉਹ ਉਹ ਸਾਈਡ ਘਰਾਂ ਦੇ ਮੂਹਰੇ ਇਕੱਠੀ ਕਰ ਦਿੰਦੇ ਆ, ਉਹ ਇੰਨੀ ਹਾਰਡ ਹੁੰਦੀ ਆ ਕਿ ਅਗਲੇ ਦਿਨ ਸਵੇਰੇ ਉੱਠ ਕੇ ਚੱਕਦੇ ਆ ਅਸੀਂ, ਸਾਡੀਆਂ ਮਤਲਬ ਨਾੜਾਂ ਹਿੱਲ ਜਾਂਦੀਆਂ ਨੇ ਜਦੋਂ ਉਹਨੂੰ ਚੱਕਣੀ ਪੈਂਦੀ ਆ।
ਸਾਈਡਾਂ ਤੇ ਇਕੱਠੀ ਕਰ ਦਿੰਦੇ ਆ।
ਵੀ ਜਦੋਂ ਤੁਸੀਂ ਚੱਕ ਰਹੇ ਹੋ ਤੁਸੀਂ ਸਨੋ, ਉਹਦੇ ਘਰਾਂ ਮੂਹਰੇ ਨਾ ਰੱਖ ਕੇ ਜਾਓ, ਉਹਨੂੰ ਇੱਧਰਲੀ ਸਾਈਡ ਤੇ ਰੱਖ ਕੇ ਜਾਓ। ਉਹਨਾਂ ਦੇ ਘਰਾਂ ਜਿਹੜਾ ਡਰਾਈਵੇ ਨਾ ਬੰਦ ਕਰਕੇ ਜਾਓ।
ਬਿਲਕੁਲ, ਬਿਲਕੁਲ।
ਹਰ ਘਰ ਦਾ ਡਰਾਈਵੇ ਬੰਦ ਕਰਕੇ ਚਲੇ ਜਾਂਦੇ ਸਵੇਰੇ। ਇਹ ਸਾਡੇ ਕਲੀਅਰ ਔਖਾ ਹੋ ਜਾਂਦਾ ਸਵੇਰੇ ਸਵੇਰੇ ਜਾਣਾ, ਕਿਉਂਕਿ ਕੰਮਾਂ ਤੇ ਜਾਣਾ, ਜੇ ਉਹਨੂੰ ਕਲੀਅਰ ਕਹੇ, ਉਹ ਕਲੀਅਰ ਨਹੀਂ ਹੁੰਦੀ, ਕਿਉਂਕਿ ਹਾਰਡ, ਬਹੁਤ ਹਾਰਡ ਹੁੰਦੀ ਹੈ।
ਉਹਨੂੰ ਕਲੀਅਰ ਕਰਨਾ ਔਖਾ ਹੋ ਜਾਂਦਾ। ਬਿਲਕੁਲ ਠੀਕ। ਇਹ ਤੁਹਾਡੀਆਂ ਮੰਗਾਂ ਸਾਰੀਆਂ ਲਗਭਗ ਸਮਝ ਆਉਂਦੀਆਂ, ਜਾਇਜ਼ ਆ, ਇਹ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਤੁਸੀਂ ਬਹੁਤ ਅਣਸੁਖਾਵੀਂ ਕੋਈ ਮੰਗ ਰੱਖ ਰਹੇ ਆ ਜਾਂ ਕੋਈ ਅਣਸੁਖਾਵੀਂ ਗੱਲ ਕਰ ਰਹੇ ਆ। ਇਹਨਾਂ ਗੱਲਾਂ ਵੱਲ ਸਾਡੇ ਨੁਮਾਇੰਦਿਆਂ ਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਹੈਗਾ। ਜੇ ਨੁਮਾਇੰਦੇ ਸਾਡੇ ਸਾਡੀਆਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਗੇ ਤੇ ਸਾਡੀ ਕੋਈ ਸੁਣੂਗਾ ਨਹੀਂ, ਤੇ ਫਿਰ ਸਾਡੇ ਕੋਲ ਕੀ ਹੱਲ ਹੋ ਸਕਦਾ? ਵੋਟਾਂ ਦੇ ਦਿਨਾਂ ਵਿੱਚ ਜਦੋਂ ਆਉਂਦੇ ਆ ਜੀ, ਮੈਨੂੰ ਲੱਗਦਾ ਕਿ ਵੋਟਾਂ ਇੱਥੇ ਵੀ ਇੰਡੀਆ ਵਾਂਗੂ ਪੈਂਦੀਆਂ ਰਹਿੰਦੀਆਂ, ਕਦੀ ਮਿਊਨਿਸਪੈਲਿਟੀ ਦੀਆਂ ਆ ਗਈਆਂ, ਕਦੀ ਫੈਡਰਲ ਗੌਰਮੈਂਟ ਦੀਆਂ ਆ ਗਈਆਂ, ਕਦੀ ਪ੍ਰੋਵਿੰਸ਼ੀਅਲ ਗੌਰਮੈਂਟ ਦੀਆਂ ਆ ਗਈਆਂ। ਉਦੋਂ ਸਾਨੂੰ ਆਪਣੇ ਨੁਮਾਇੰਦੇ ਜਿਹੜੇ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਆ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ, ਧੜਿਆਂ ਦੇ, ਉਹਨਾਂ ਨਾਲ ਇਹ ਗੱਲਾਂ ਖੁੱਲ੍ਹ ਕੇ ਕਰ ਲੈਣੀਆਂ ਚਾਹੀਦੀਆਂ। ਉਦੋਂ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਸਾਡੇ ਘਰ ਉਹ ਬੰਦਾ ਵੱਡਾ ਆ ਗਿਆ ਤੇ ਅਸੀਂ ਖੁਸ਼ ਹੋ ਗਏ ਤੇ ਉਹਨੂੰ ਸਗੋਂ ਅੰਦਰ ਬਹਾ ਕੇ ਚਾਹ ਵੀ ਪਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਦੀਆਂ ਮੰਗਾਂ ਤੋਂ ਅਸੀਂ ਮੂੰਹ ਮੋੜ ਲੈਂਦੇ ਹਾਂ ਆਪ ਹੀ। ਸੋ ਮੇਰੀ ਤਾਂ ਸਲਾਹ ਇਹ ਹੈ ਜੀ ਕਿ ਤੁਹਾਡੀ ਕੋਈ ਵੀ ਮੁਸ਼ਕਲ ਹੈਗੀ ਆ, ਤੁਸੀਂ ਉਹਦੇ ਬਾਰੇ ਈਮੇਲ ਕਰੋ ਸੰਬੰਧਿਤ ਅਧਿਕਾਰੀਆਂ ਨੂੰ, ਸੰਬੰਧਿਤ ਕੌਂਸਲਰ ਨੂੰ, MLA ਨੂੰ, MP ਨੂੰ ਦੱਸੋ। MP ਤੁਹਾਨੂੰ ਹੋ ਸਕਦਾ ਕਹਵੇ ਜੀ ਕੋਈ ਫੈਡਰਲ ਦੀ ਗੱਲ ਆ ਤੇ ਮੇਰੇ ਨਾਲ ਕਰੋ, MLA ਕਹੂਗਾ ਕੋਈ ਪ੍ਰੋਵਿੰਸ ਦੀ ਗੱਲ ਆ ਤੇ ਮੇਰੇ ਨਾਲ ਕਰੋ, ਪਰ ਸਾਡੇ ਵੱਲੋਂ ਤਾਂ ਕੋਈ ਹੱਲ ਕਰੇ ਜੀ, ਸਾਡੀ ਤਾਂ ਮੰਗ ਹੈਗੀ ਆ, ਉਸ ਦਾ ਸੰਬੰਧ ਭਾਵੇਂ ਮਿਊਨਿਸਪੈਲਿਟੀ ਨਾਲ ਹੈ, ਭਾਵੇਂ ਉਹ ਸਿਟੀ ਨਾਲ ਹੈ ਤੇ ਭਾਵੇਂ ਉਹ ਫੈਡਰਲ ਗਵਰਨਮੈਂਟ ਨਾਲ ਹੈ, ਸਾਨੂੰ ਤਾਂ ਉਸ ਸਮੱਸਿਆ ਦਾ ਹੱਲ ਚਾਹੀਦਾ। ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਰੇ ਇਕੱਠੇ ਹੋ ਕੇ ਆਪਣੇ ਵਿਚਾਰ ਰੱਖੇ। ਇਹ ਤੁਹਾਡੇ ਵਿਚਾਰ ਜਿਹੜੇ ਆ, ਇਹ ਗੱਲ ਜਿਹੜੀ ਤੁਹਾਡੀ ਅੱਜ ਹੋਈ ਹੈ, ਇਹ ਵਾਇਸ ਆਫ ਇੰਡੀਆ ਟੀਵੀ ਤੇ ਤੁਸੀਂ ਥੋੜ੍ਹੀ ਦੇਰ ਬਾਅਦ ਵੇਖ ਸਕੋਗੇ, ਨਾਲ ਦੀ ਨਾਲ YouTube ਤੇ ਤੇ Facebook ਤੇ ਵੀ। ਤੁਹਾਨੂੰ ਫਿਰ ਵੀ ਕਦੀ ਕੋਈ ਸ਼ਿਕਾਇਤ ਹੁੰਦੀ ਹੈ, ਤੁਸੀਂ ਸਾਨੂੰ ਆਪਣੇ ਸਮਝ ਕੇ ਸਾਨੂੰ ਕਾਲ ਕਰ ਸਕਦੇ ਹੋ ਤੇ ਅਸੀਂ ਤੁਹਾਡੀ ਆਵਾਜ਼ ਨੂੰ, ਤੁਹਾਡੇ ਸਾਰੇ ਲੋਕਾਂ ਦੀ ਆਵਾਜ਼ ਨੂੰ ਸੰਬੰਧਿਤ ਅਧਿਕਾਰੀਆਂ ਤੱਕ, ਸੰਬੰਧਿਤ ਜਿਹੜੇ ਹੈਗੇ ਰਾਜਸੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਮਿਹਰਬਾਨੀ ਤੁਹਾਡੀ ਸਭ ਦੀ।
Thank you ਜੀ, thank you very much.